ਇੱਥੇ ਫੋਟੋ ਸਹੀ ਆ ਰਹੀ ਹੈ।
ਇੱਥੇ ਇੱਥੇ ਸਾਈਡ ਤੇ।
ਇੱਥੇ ਕਰ ਲਈਏ। ਆਜੋ ਆਜੋ।
ਆਇਓ ਤਰਸੇਮ ਥੱਲੇ ਆਇਓ ਵਿੱਕੀ।
ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ,
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਦਾਬਾਦ, ਭਗਵੰਤ ਸਿੰਘ ਬਾਜੀਗਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਸ੍ਰੀ ਕੇਜਰੀਵਾਲ ਸਾਹਿਬ ਜਿੰਦਾਬਾਦ, ਕੁਲਵੰਤ ਸਿੰਘ ਬਾਜੀਗਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅ, ਦੇਖੋ ਜੀ, ਸਾਡੇ ਵਰਕਰਾਂ ਦੇ ਵਿੱਚ, ਸਾਡੇ ਆਗੂ ਸਾਹਿਬਾਨਾਂ ਦੇ ਵਿੱਚ, ਸਾਡੇ ਬਲਾਕ ਦੇ ਪ੍ਰਧਾਨਾਂ ਦੇ ਵਿੱਚ, ਸਾਡੇ ਵਲੰਟੀਅਰਾਂ ਦੇ ਦਿਲਾਂ ਵਿੱਚ ਇੱਕੋ ਹੀ ਗੱਲ ਘਰੀ ਘਰ ਕਰ ਗਈ ਕਿ ਜੋ ਮੋਦੀ ਦੀ ਤਾਨਾਸ਼ਾਹੀ, ਉਸ ਦਾ ਜਵਾਬ ਦੇਣ ਵਾਸਤੇ ਅਸੀਂ ਹਲਕਾ ਸ਼ੁਤਰਾਣਾ ਤੋਂ ਇੱਕ ਦਿਨ ਪਹਿਲਾਂ ਜਾ ਰਹੇ ਹਾਂ ਔਰ ਉੱਥੇ ਪਿੱਟ ਸਿਆਪਾ ਕਰਾਂਗੇ ਸੈਂਟਰ ਦੀ ਗਵਰਨਮੈਂਟ ਮੋਦੀ ਸਰਕਾਰ ਦਾ, ਕਿ ਜਿਨ੍ਹਾਂ ਨੇ ਈਡੀ ਦੀ ਰੇਡ ਪਾ ਕੇ ਸਾਡੇ ਪੰਜ ਜਿਹੜੇ ਮਿਨਿਸਟਰ ਨੇ, ਆਮ ਆਦਮੀ ਪਾਰਟੀ ਦੇ ਸਾਡੇ ਲੀਡਰ ਨੇ, ਉਹਨਾਂ ਨੂੰ ਬੇਬੁਨਿਆਦੀ ਢਾਂਚੇ ਦੇ ਨਾਲ ਅੰਦਰ ਕਰਿਆ ਹੋਇਆ, ਜਦ ਕਿ ਇੰਨੀ ਚੈਕਿੰਗ ਹੋਣ ਦੇ ਬਾਵਜੂਦ ਵੀ ਇੱਕ ਸੌ ਰੁਪਈਆ ਵੀ ਜਿਹੜਾ ਈਡੀ ਆ ਉਹ ਸਾਬਤ ਨਹੀਂ ਕਰ ਪਾਈ। ਇਸ ਕਰਕੇ ਹਲਕਾ ਸ਼ੁਤਰਾਣਾ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸ- ਤਕਰੀਬਨ ਡੇਢ ਸੌ ਗੱਡੀ ਦਾ ਜਿਹੜਾ ਕਾਫਲਾ ਹੈ ਸਾਡਾ ਜਾ ਰਿਹਾ ਹੈ। ਸਾਡਾ ਠਹਿਰਨ ਦਾ, ਰੁਕਣ ਦਾ ਰਾਮਲੀਲਾ ਗਰਾਊਂਡ ਦੇ ਵਿੱਚ ਸਾਰਾ ਜਿਹੜਾ ਇੰਤਜ਼ਾਮ ਹੈ। ਅਸੀਂ ਇੱਕ ਦਿਨ ਪਹਿਲਾਂ ਇਸ ਕਰਕੇ ਜਾ ਰਹੇ ਹਾਂ ਕਿ ਉੱਥੇ ਮੋਦੀ ਨੂੰ ਪਤਾ ਹੈ ਕਿ ਪੂਰੇ ਇੰਡੀਆ ਦੇ ਵਿੱਚੋਂ ਆਪ ਮੁਹਾਰੇ ਲੋਕ ਜਿਹੜੇ ਉਹ ਨਿਕਲ ਕੇ ਆ ਰਹੇ ਨੇ ਮੋਦੀ ਦਾ ਪਿੱਟ ਸਿਆਪਾ ਕਰਨ ਵਾਸਤੇ। ਸੋ ਬੜੇ ਧੂਮ-ਧਾਮ ਦੇ ਨਾਲ, ਪੂਰੇ ਜੋਸ਼ ਦੇ ਨਾਲ ਅਸੀਂ ਜਾ ਰਹੇ ਹਾਂ ਜੀ। ਔਰ ਕੱਲ ਦਾ ਜਿਹੜਾ ਹੈਗਾ, ਅਸੀਂ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਰਾਤ ਰਵਾਂਗੇ। ਸਵੇਰੇ ਦੁਨੀਆ ਭਰ ਦੇ ਉੱਥੇ ਜਿਹੜੇ ਲੋਕ ਆਉਣਗੇ ਔਰ ਇਹਨਾਂ ਦੇ ਜਿਹੜੀਆਂ ਕੰਨਾਂ ਦੀਆਂ ਖਿੜਕੀਆਂ ਨੇ ਉਹ ਖੋਲ੍ਹਣ ਵਾਸਤੇ ਆਪ ਮੁਹਾਰੇ ਲੋਕ ਨੇ ਜਿਹੜੇ ਉਹ ਜਾਣਗੇ ਔਰ ਦੱਸਣਗੇ ਕਿ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਕਿੱਦਾਂ ਜਿੰਦਾ ਰੱਖਣਾ।
ਓਕੇ, ਬਸ।
ਆ ਗਿਆ ਮੈਂ, ਉੱਥੇ ਹੀ ਆ ਗਿਆ, ਉੱਥੇ ਲਾਵਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ।
ਇੱਧਰ ਆਇਆ। ਬਸ।